ਮੈਂ ਤੇ ਘਰ ਗਿਆ ਸੀ ਤੇ ਕਹਿੰਦੇ ਪਾਪੇ ਨੂੰ ਪਿੱਪਲ ਥੱਲੇ ਲੈ ਗਏ ਆ।
ਪਾਪੇ ਦੀ ਆਖਰੀ ਇੱਛਾ ਸੀ ਕਿ ਮੈਨੂੰ ਪਿੱਪਲ ਥੱਲੇ ਖੜਿਓ। ਇਹ ਪਿੱਪਲ ਪਾਪੇ ਨੇ ਲਾਇਆ ਸੀ ਨਾ।
ਵੇਖ ਪਾਪੇ ਦੇ ਕੰਮ, ਬੜਾ ਹੀ ਚੰਗਾ ਬੰਦਾ ਸੀ। ਮੇਰੇ ਪਾਪੇ ਦੇ ਨਾਲ ਵੇਖ ਲਾ ਰੋਜ਼ ਦੌੜ ਲਾਉਣ ਜਾਂਦਾ ਸੀ।
ਉਹ ਕਿੱਦਾਂ ਦੌੜ ਲਾਉਂਦਾ ਸੀ, ਉਹਦੀਆਂ ਤੇ ਦੋਵੇਂ ਲੱਤਾਂ ਹੈ ਨਹੀਂ।
ਵੇਖ ਲਾ, ਪਾਪੇ ਦੇ ਵਾਲ ਅਜੇ ਵੀ ਕਾਲੇ ਆ, ਇੱਕ ਵੀ ਕਿਤੇ ਧੌਲਾ ਨਹੀਂ ਹੋਇਆ।
ਤੇ ਸਿਰ ਤੋਂ ਗੰਜਾ ਸੀ। ਉਹਨੇ ਪਿੰਡ ਦੇ ਵਿੱਚ ਇੱਕ ਵਾਰ ਕੁੜੀ ਛੇੜਤੀ, ਉਹਨਾਂ ਛਿੱਤਰ ਮਾਰ ਮਾਰ ਕੇ ਉਹਨੂੰ ਗੰਜਾ ਕਰ ਦਿੱਤਾ। ਤੈਨੂੰ ਕਿੱਥੇ ਉਹਦੇ ਵਾਲ ਦਿਖ ਪਏ?
ਵੇਖ ਲਾ ਵੀ ਕਿੱਦਾਂ ਦਾ ਇਨਸਾਨ ਸੀ। ਸਾਰਿਆਂ ਨੂੰ ਕਹਿਣਾ ਕਿ ਤਮਾਕੂ ਨਾ ਖਾਓ, ਸ਼ਰਾਬ ਨਾ ਪੀਓ, ਕੋਈ ਨਸ਼ਾ ਨਾ ਕਰੋ।
ਇਹ ਤੇ ਤਮਾਕੂ ਖਾ ਖਾ ਆਪ ਕੈਂਸਰ ਨਾਲ ਮਰਿਆ।
<laughs> Oh, no, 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 no.
ਵੇਖ ਲਓ ਪਾਪਾ ਜੀ ਕਿੰਨਾ ਚੰਗਾ ਹੁੰਦਾ ਸੀ, ਭਾਵੇਂ ਪਿੰਡ 'ਚ ਲੜਾਈ ਵੀ ਹੋ ਜਾਣੀ, ਕਿਸੇ ਦੇ ਕੰਮ 'ਚ ਕਦੇ ਟੰਗ ਨਹੀਂ ਅੜਾਈ ਇਹਨਾਂ ਨੇ।
ਟੰਗਾਂ ਅੜਾਈਆਂ ਤੇ ਬਗਾਨੇ ਪੁੱਤਾਂ ਨੇ ਇਹਦੀਆਂ ਦੋਵੇਂ ਟੰਗਾਂ ਵੱਢ ਛੱਡੀਆਂ।
ਜਿਹੜੀ ਮੈਂ ਉਹਦੀ ਗੱਲ ਕਰਦਾ, ਉਹ ਤੁਸੀਂ ਕਹਿੰਦੇ ਆਹ ਕੀਤਾ, ਆਹ ਕੀਤਾ। ਉਹਦੇ ਬੰਦੇ ਨੂੰ ਤਾਂ ਕੋਈ ਪਿੰਡ 'ਚ ਨਹੀਂ ਰੱਖਦਾ, ਤੁਸੀਂ ਪਿੱਪਲ ਥੱਲੇ ਲੰਮੇ ਪਾਇਆ। ਚੱਲ ਲੈ ਜਾ ਚੁੱਕ ਕੇ ਇਹਨੂੰ। ਪਾਪਾ ਤੁਹਾਡਾ ਮਰ ਗਿਆ, ਤੁਸੀਂ ਤਾਂ ਜਲੂਸ ਮੇਰਾ ਕੱਢ ਕੇ ਰੱਖਤਾ ਵਾ।
ਓਏ ਸਾਲਿਓ, ਜੀਂਦੇ ਜੀ ਨੇ ਮੈਨੂੰ ਕੋਈ ਤਾਰੀਫ ਕਰਦਾ ਨਹੀਂ ਰਿਹਾ, ਉਹ ਮਰੇ ਨੂੰ ਤਾਂ ਤਾਰੀਫ ਹੁੰਦੀ ਸੁਣ ਲੈਣ ਦੋ।